ਕੈਨੇਡਾ ਦੇ ਸ਼ਹਿਰ ਟੰਬਲਰ ਰਿਜ ਦੇ ਵਿੱਚ ਮੰਗਲਵਾਰ ਨੂੰ ਇੱਕ ਬਹੁਤ ਹੀ ਦਰਦਨਾਕ ਘਟਨਾ ਵਾਪਰੀ ਹੈ। ਇੱਕ ਗੋਲੀਬਾਰੀ ਦੇ ਵਿੱਚ 9 ਲੋਕਾਂ ਦੀ ਮੌਤ ਹੋ ਗਈ ਤੇ ਘੱਟੋ-ਘੱਟ 25 ਲੋਕ ਹੋਰ ਜ਼ਖਮੀ ਹੋਏ ਨੇ। ਦੱਸ ਦਈਏ ਕਿ ਟੰਬਲਰ ਰਿਜ ਸੈਕੰਡਰੀ ਸਕੂਲ ਦੇ ਅੰਦਰ 6 ਲੋਕ ਮਰੇ ਹੋਏ ਮਿਲੇ ਤੇ ਇੱਕ ਹੋਰ ਵਿਅਕਤੀ ਹਸਪਤਾਲ ਜਾਂਦੇ ਹੋਏ ਆਪਣੇ ਦਮ ਤੋੜ ਗਿਆ। ਇਸ ਤੋਂ ਇਲਾਵਾ ਇੱਕ ਘਰ ਦੇ ਵਿੱਚ ਦੋ ਹੋਰ ਲਾਸ਼ਾਂ ਮਿਲੀਆਂ, ਜਿਨ੍ਹਾਂ ਦਾ ਸੰਬੰਧ ਸਕੂਲ ਦੇ ਵਿੱਚ ਹੋਈ ਗੋਲੀਬਾਰੀ ਦੇ ਨਾਲ ਜੋੜਿਆ ਜਾ ਰਿਹਾ ਹੈ। ਪੁਲਿਸ ਦੇ ਅਨੁਸਾਰ ਇਸ ਹਮਲੇ ਦੇ ਵਿੱਚ ਸਿਰਫ ਇੱਕ ਹੀ ਵਿਅਕਤੀ ਸ਼ੱਕੀ ਸ਼ਾਮਿਲ ਸੀ, ਉਹ ਵੀ ਸਕੂਲ ਦੇ ਅੰਦਰ ਜਿਹੜਾ ਮ੍ਰਿਤ ਅਵਸਥਾ ਦੇ ਵਿੱਚ ਪਾਇਆ ਗਿਆ ਹੈ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਉਸ ਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਇਆ ਹੋ ਸਕਦਾ ਹੈ। ਸਕੂਲ ਦੇ ਗ੍ਰੇਡ 12th ਦੇ ਵਿਦਿਆਰਥੀ ਡੇਰੀਅਨ ਕ੍ਰਿਸਟਨ ਨੇ ਦੱਸਿਆ ਕਿ ਜਦੋਂ ਉਹ ਦੁਪਹਿਰੇ 1:30 ਵਜੇ ਜਿਹੜਾ ਕਲਾਸ ਵਿੱਚ ਪਹੁੰਚਿਆ ਤਾਂ ਕੁਝ ਸਮੇਂ ਬਾਅਦ ਲੋਕਡਾਊਨ ਦਾ ਜਿਹੜਾ ਅਲਾਰਮ ਵੱਜਿਆ, ਐਲਾਨ ਕੀਤਾ ਗਿਆ ਕਿ ਸਾਰੇ ਦਰਵਾਜ਼ੇ ਬੰਦ ਕਰ ਦਿੱਤੇ ਜਾਣ। ਸ਼ੁਰੂ ਵਿੱਚ ਲੱਗਿਆ ਕਿ ਇਹ ਸਧਾਰਨ ਪ੍ਰਕਿਰਿਆ ਹੋ ਸਕਦੀ ਹੈ, ਪਰ ਜਲਦ ਹੀ ਹਾਲਤ ਜਿਹੜੀ ਕਿ ਗੰਭੀਰਤਾ ਸਮਝ ਆ ਗਈ ਤੇ ਡੇਰੀਅਨ ਅਤੇ ਉਸਦੇ ਸਾਥੀ ਨੇ ਕਲਾਸਰੂਮ ਦੇ ਦਰਵਾਜ਼ੇ ਅੰਦਰੋਂ ਬੰਦ ਕਰ ਲਏ ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹ ਲਗਭਗ 2 ਘੰਟਿਆਂ ਤੋਂ ਵੱਧ ਸਮੇਂ ਦੇ ਲਈ ਅੰਦਰ ਹੀ ਬੰਦ ਰਹੇ। ਦੱਸ ਦਈਏ ਕਿ ਆਖਰਕਾਰ ਪੁਲਿਸ ਨੇ ਆ ਕੇ ਵਿਦਿਆਰਥੀਆਂ ਨੂੰ ਸੁਰੱਖਿਅਤ ਤੌਰ ਤੇ ਬਾਹਰ ਕੱਢਿਆ ਤੇ ਬਾਹਰ ਆ ਕੇ ਡੇਰੀਅਨ ਨੇ ਆਪਣੇ ਮਾਤਾ ਦੇ ਨਾਲ ਕਮਿਊਨਿਟੀ ਸੈਂਟਰ ਵਿੱਚ ਮਿਲਾਪ ਕੀਤਾ। ਪੂਰਾ ਇਲਾਕਾ ਗਹਿਰੇ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਹੈ ਤੇ ਲੋਕ ਪੀੜਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ।